ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਹ ਉਮੀਦ ਕਰਦੇ ਆ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਪਾਂ ਜਾ ਰਹੇ ਆ ਜੀ ਬ੍ਰਹਮਪੁਰ। ਸੋਚਿਆ ਵੀ ਨਾਲ ਹੀ ਛੋਟਾ ਜਿਹਾ ਇੱਕ ਬਲੌਗ ਬਣਾ ਲਈਏ। ਸੋ ਰੋਡ ਪਹਿਲਾਂ ਕਾਫੀ ਆ ਜਿਹੜਾ ਟੁੱਟਾ ਸੀ, ਇਹ ਫਤਿਹਾਬਾਦ ਤੋਂ ਚੋਹਲਾ ਸਾਹਿਬ ਨੂੰ ਰੋਡ ਜਾਂਦਾ ਜਿਹੜਾ, ਉਹ ਹੁਣ ਇਹ ਰੋਡ ਕਾਫੀ ਵਧੀਆ ਬਣ ਚੁੱਕਾ ਵਾ। ਉਹ ਆਓ ਆਪਾਂ ਦੇਖਦੇ ਆਂ ਵੀ ਕੀ ਬਣਦਾ ਵਾ। ਤੇ ਬਾਕੀ ਬਰਸਾਤਾਂ ਕਰਕੇ ਕਾਫੀ ਜਿਹੜੇ ਹੜ੍ਹ ਆਏ ਆ ਤੇ ਉਹ ਕਾਫੀ ਜ਼ਿਆਦਾ ਨੁਕਸਾਨ ਹੋਇਆ ਵਾ। ਪਰਮਾਤਮਾ ਭਲੀ ਕਰੇ। ਸੋ ਸਾਰੇ ਜਾਣੇ ਰਲ ਮਿਲ ਕੇ ਆਪਾਂ ਸਪੋਰਟ ਕਰੀਏ ਕਿ ਹੜ੍ਹ ਪੀੜਤਾਂ ਨੂੰ ਕਿਸੇ ਤਰੀਕੇ ਨਾਲ ਆਪਾਂ ਜਿੱਥੇ ਵੀ ਹੈਲਪ ਹੋ ਸਕਦੀ ਕਰੀਏ। ਉਹ ਆਹ ਨਹਿਰ ਜਿਹੜੀ ਜਾਂਦੀ ਨਾਲ ਨਾਲ, ਇਹਦੇ ਵਿੱਚ ਤਾਂ ਪਾਣੀ ਬਿਲਕੁਲ ਹੈ ਹੀ ਨਹੀਂ ਆ, ਖਤਮ ਆ ਨਹਿਰ, ਬਿਲਕੁਲ ਸੁੱਕੀ ਪਈ ਆ। ਲਓ ਜੀ, ਲੱਗ ਗਿਆ ਜੇ ਫਾਟਕ ਹੁਣ। ਇਹ ਹੁਣ ਆਪਾਂ ਨੂੰ ਵੇਟ ਕਰਨੀ ਪੈਣੀ ਟ੍ਰੇਨ ਦੀ। ਨਾਕਾ ਲੱਗ ਗਿਆ ਹੁਣ। ਉਹ ਫਾਟਕ ਲੱਗਣ ਤੋਂ ਬਾਅਦ ਆਪਾਂ ਟ੍ਰੇਨ ਨਿਕਲ ਚੁੱਕੀ ਆ ਜੀ। ਆਪਾਂ ਹੁਣ ਅੱਗੇ ਆ ਗਏ ਆ ਜੀ। ਤੋਂ ਕਾਫੀ ਲੰਮੇ ਸਮੇਂ ਤੋਂ ਬਾਅਦ ਥੋੜ੍ਹੀ ਜਿਹੀ ਰਾਹਤ ਮਿਲੀ ਆ ਬਰਸਾਤਾਂ ਤੋਂ। ਤੋਂ ਮੇਲਾ ਵੀ ਚੱਲ ਰਿਹਾ ਜੀ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦਾ, ਉਹਦੇ ਕਰਕੇ ਆ ਲੰਗਰ ਲੱਗੇ ਹੋਏ ਆ ਸਾਰੇ ਕਿਤੇ। ਹੁਣ ਬਰਸਾਤਾਂ ਤੋਂ ਬਹੁਤ ਰਾਹਤ ਮਿਲੀ ਆ, ਨਹਿਰ ਸਾਰੀ ਸੁੱਕੀ ਪਈ ਆ ਜੀ। ਮੇਲਾ ਜਿਹੜਾ ਵਾ ਜੀ ਇਹ ਹੈਗਾ ਵਾ ਪੰਜ, ਛੇ, ਸੱਤ ਤਰੀਕ ਦਾ ਸ੍ਰੀ ਗੋਇੰਦਵਾਲ ਸਾਹਿਬ। ਸਾਰੀ ਸੰਗਤਾਂ ਹੁੰਮ ਹਮਾ ਕੇ ਪਹੁੰਚੋ। ਸੋ ਬਹੁਤ ਵਧੀਆ ਆ ਰੋਡ ਵੀ ਬਣ ਚੁੱਕਾ ਹੁਣ। ਇਹ ਰੋਡ ਹੈ ਜੀ ਫਤਿਹਾਬਾਦ ਤੋਂ ਸਿੱਧਾ ਹੀ ਚੋਹਲਾ ਸਾਹਿਬ ਨਿਕਲ ਜਾਂਦਾ, ਉਸ ਤੋਂ ਅੱਗੇ ਹਾਈਵੇ ਰੋਡ ਤੋਂ ਹਰੀਕੇ ਸਿੱਧਾ ਨਿਕਲ ਜਾਂਦਾ ਵਾ। ਜੇ ਕਿਸੇ ਨੇ ਮੰਨ ਲਓ ਵੀ ਜਿਹੜਾ ਨੌਸ਼ਹਿਰੇ ਪੰਨੂਆਂ ਲਾਗੇ ਜਿਹੜਾ ਅੰਮ੍ਰਿਤਸਰ ਤੋਂ ਬਠਿੰਡਾ ਰੋਡ ਤੇ ਟੋਲ ਪਲਾਜ਼ਾ ਪੈਂਦਾ ਵਾ, ਉਹਨੂੰ ਬਾਈਪਾਸ ਕਰਨਾ ਤਾਂ ਇੱਧਰ ਦੀ ਹੋ ਕੇ ਜਾਂਦੇ ਆ। ਆਹ ਲੰਗਰ ਲੱਗੇ ਆ ਜੀ ਸ੍ਰੀ ਗੁਰੂ ਅਮਰਦਾਸ ਜੀ ਦੇ ਮੇਲੇ ਦੇ, ਸਾਲਾਨਾ ਜੋੜ ਮੇਲੇ ਦੇ। ਸੰਗਤਾਂ ਕਾਫੀ ਦੂਰੋਂ ਦੂਰੋਂ ਆਉਂਦੀਆਂ ਵਾ।
ਮੌਸਮ ਹੁਣ ਕਾਫੀ ਅੱਗੇ ਨਾਲੋਂ ਸਾਫ਼ ਹੋਇਆ ਜੀ, ਵਧੀਆ ਬਰਸਾਤਾਂ ਤੋਂ ਰਾਹਤ ਮਿਲੀ ਆ। ਪਿਛਲੇ ਤਿੰਨ ਮਹੀਨਿਆਂ ਤੋਂ ਲਗਾਤਾਰ ਹੀ ਮੀਂਹ ਪੈ ਪੈ ਰਿਹਾ ਸੀ, ਸੋ ਹੁਣ ਰਾਹਤ ਮਿਲੀ ਆ ਜੀ ਆਪਾਂ ਨੂੰ ਬਰਸਾਤ ਤੋਂ। ਸੋ ਪਰਮਾਤਮਾ ਇਦਾਂ ਹੀ ਵਧੀਆ ਰੱਖੇ ਕਿ ਜਿਹੜੇ ਸਾਰੇ ਪਾਸੇ ਹੜ੍ਹ ਆਏ ਹੋਏ ਨੇ ਉਹ ਹੁਣ ਤਾਂ ਕਿ ਜੋ ਪਾਣੀ ਨੂੰ ਥੋੜਾ ਰੋਕਿਆ ਜਾਵੇ। ਰਸਤੇ 'ਚ ਆਪਾਂ ਆਪਣੇ ਵੀਰ ਜੱਸ ਨੂੰ ਵੀ ਮਿਲ ਕੇ ਆਵਾਂਗੇ, ਉਹਦੇ ਕੋਲੋਂ ਵੀ ਹੋ ਕੇ ਆਵਾਂਗੇ, ਚਾਹ ਪਾਣੀ ਪੀ ਕੇ ਆਵਾਂਗੇ। ਬਣੇ ਰਹੋ ਬਲੌਗ ਦੇ ਨਾਲ, ਦਿਖਾਉਣੇ ਤੁਹਾਨੂੰ ਅੱਗੇ ਦਾ ਮਾਹੌਲ ਚਾਲ ਆਪਾਂ। ਲਓ ਵੀ ਲੰਗਰ ਬਹੁਤ ਲੱਗੇ ਮੇਰੇ ਵੀਰੋ ਰੋਡ ਦੇ ਉੱਤੇ ਕਾਫੀ ਤਰ੍ਹਾਂ, ਫਤਿਹਾਬਾਦ ਤੋਂ, ਚੋਹਲਾ ਸਾਹਿਬ ਤੋਂ, ਕਿਉਂਕਿ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੇ ਸਾਲਾਨਾ ਜੋੜ ਮੇਲੇ ਸਮਰਪਿਤ, ਜੋ ਕਿ ਹਰ ਸਾਲ ਸਤੰਬਰ ਮਹੀਨੇ ਦੇ ਵਿੱਚ ਹੁੰਦਾ ਵਾ। ਉਹਦੇ ਮੇਲੇ ਦੇ ਕਰਕੇ ਕਾਫੀ ਲੰਗਰ ਲੱਗੇ ਹੋਏ ਨੇ। ਅੱਗੇ ਪੰਜ, ਛੇ, ਸੱਤ ਤਰੀਕ ਦਾ ਮੇਲਾ ਵਾ। ਰਸ਼ ਵੀ ਕਾਫੀ ਆ, ਟਰਾਲੀਆਂ ਟਰੈਕਟਰਾਂ ਭਰ ਭਰ ਕੇ ਆ ਰਹੇ ਨੇ, ਇਹਦੇ ਕਰਕੇ ਇਹ ਰਸ਼ ਰਹਿੰਦਾ ਇੱਥੇ ਰੋਡ ਦੇ ਉੱਤੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਕਿ ਇਦਾਂ ਦੇ ਵਲੌਗ ਆਉਂਦੇ ਰਹਿਣੇ ਆ। ਇੱਕ ਤੇ ਆਹ ਝੋਟੇ ਵਾਂਗੂ ਸਿਰ ਬੜੀ ਮਾਰਦੀ ਸਕੂਟਰੀ, ਮਾਸਾ ਕੁ ਸਪੀਡ ਵੱਧ ਹੋ ਜੇ ਤੇ ਸਿਰ ਮਾਰਦਾ ਪੈਂਦੀ ਆ। ਲਓ ਵੀ ਸੰਗਤਾਂ ਦੇ ਟਰੱਕ ਭਰ ਭਰ ਕੇ ਆ ਰਹੇ ਨੇ, ਆਹ ਵੇਖੋ ਮੇਲੇ ਦਾ ਕਰਕੇ। ਓ ਮੁੰਡੇ ਵੀ ਆ ਰਹੇ ਆ ਲੰਗਰ ਦੇ ਵਿੱਚ। ਲਓ ਵੀ ਆਪਾਂ ਆਪਣੀ ਮੰਜ਼ਿਲ ਦੇ ਕਰੀਬ ਪਹੁੰਚ ਗਏ ਆ। ਇਹ ਬ੍ਰਹਮਪੁਰ, ਇੱਧਰ ਨੂੰ ਆਪਾਂ ਜਾਣਾ ਹੁਣ। ਇਹ ਬ੍ਰਹਮਪੁਰ ਦਾ ਗੇਟ ਹੈ ਜੀ।
ਮਾਲ ਡੰਗਰ ਦਾ, ਪਸ਼ੂਆਂ ਦਾ ਬਹੁਤ ਜ਼ਿਆਦਾ ਹੀ ਨੁਕਸਾਨ ਹੋਇਆ ਕਈਆਂ ਦੇ, ਤੇ ਉਹ ਰੁੜ ਗਏ ਪਾਣੀ ਦੇ ਵਿੱਚ, ਹੜ੍ਹ ਦੇ ਵਿੱਚ। ਤੇ ਜਿਹੜੇ ਵਿਚਾਰੇ ਹੈਗੇ ਉਹਨਾਂ ਨੂੰ ਮਾਲ ਪੱਠੇ ਡੱਕੇ ਦਾ ਬੜਾ ਔਖਾ ਹੋਇਆ ਪਿਆ ਵਾ। ਪਰਮਾਤਮਾ ਸਭ ਤੇ ਭਲੀ ਕਰੇ। ਇਹ ਕੋਈ ਗੱਲ ਨਹੀਂ, ਇੱਕ ਮਾੜਾ ਸਮਾਂ ਹੈ, ਆਪਾਂ ਇੱਕ ਦੂਜੇ ਦੇ ਨਾਲ ਖੜੇ ਆ। ਇਸ ਸਮੇਂ ਚੋਂ ਵੀ ਆਪਾਂ ਨਿਕਲ ਜਾਂਗੇ, ਕਿਉਂਕਿ punjab ਤੇ ਪਹਿਲੀ ਵਾਰੀ ਕੋਈ ਮੁਸੀਬਤ ਨਹੀਂ ਆਈ, ਬੜੀ ਵਾਰੀ ਇਹਨਾਂ ਦੀਆਂ ਜਿਹੜੇ ਹੜ੍ਹ ਆ ਜਾਂ ਕਿਹੋ ਜਿਹਾ, ਇਹ ਤੇ punjab ਨੇ ਬੜੀ ਵਾਰੀ ਮੁਕਾਬਲਾ ਕੀਤਾ ਵਾ, ਬੜੀ ਵਾਰੀ ਆਪਾਂ ਇੱਥੋਂ ਉੱਠੇ ਆ। ਕੋਈ ਗੱਲ ਨਹੀਂ, ਸਾਰੇ ਸਿੰਗਰ ਬੜੇ ਸਪੋਰਟ ਕਰ ਰਹੇ ਨੇ, ਉਹਨਾਂ ਦਾ ਬਹੁਤ ਧੰਨਵਾਦ ਆ ਜਿਹੜੇ punjab ਲਈ ਇੰਨਾ ਕੁਝ ਕਰ ਰਹੇ ਨੇ। ਸੋ ਆਪਾਂ ਵੀ ਇੱਕ ਅੱਧੇ ਦਿਨ ਤੱਕ ਸੇਵਾ ਤੇ ਜਾ ਰਹੇ ਆ, ਥੋੜੇ ਦਿਨਾਂ ਤੱਕ ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਵਲੌਗ ਦੇ ਵਿੱਚ। ਆਪਾਂ ਵੀ ਸੇਵਾ ਤੇ ਥੋੜੇ ਦਿਨਾਂ ਤੱਕ ਜਾ ਰਹੇ ਆ, ਜਿੱਥੇ ਪਰਿਵਾਰਾਂ ਨੂੰ ਜਿਨ੍ਹਾਂ ਨੂੰ ਦਵਾਈਆਂ ਦੀ ਕਿਸੇ ਚੀਜ਼ ਦੀ ਲੋੜ ਹੋਊਗੀ, ਉਹਦੇ ਕਰਕੇ ਆਪਾਂ ਜਾਵਾਂਗੇ ਥੋੜੇ ਦਿਨਾਂ ਤੱਕ। ਆਹ ਇਲਾਕੇ ਠੀਕ ਆ, ਇੱਧਰਲਾ ਇਲਾਕੇ ਬਚੇ ਆ, ਬਾਕੀ ਜਿਹੜੇ ਮੰਡ ਏਰੀਏ ਦਰਿਆ ਦੇ ਲਾਗੇ ਬਿਆਸ ਦਰਿਆ ਪੈਂਦਾ ਆਪਾਂ ਨੂੰ ਲਾਗੇ ਗੋਇੰਦਵਾਲ ਸਾਹਿਬ ਦੇ ਕੋਲ, ਉਹਦੇ ਜਿਹੜੇ ਲਾਗੇ ਮੰਡ ਦੇ ਵਿੱਚ ਆਉਂਦੇ ਸੀ, ਜਿਹੜੇ ਦਰਿਆ ਦੇ ਨਾਲ ਨਾਲ ਸੀ, ਉਹ ਇਲਾਕਿਆਂ ਨੂੰ ਕਾਫੀ ਮਾਰ ਪਈ ਆ। ਬਣੇ ਰਹੋ ਵਲੌਗ ਦੇ ਨਾਲ, ਤੁਹਾਨੂੰ ਦਿਖਾਉਂਦੇ ਅੱਗੇ ਵੀ ਆਪਾਂ। ਲਓ ਵੀ ਮਿੱਤਰੋ, ਆਪਾਂ ਹੁਣ ਕੰਮਕਾਰ ਨਿਬੇੜ ਕੇ ਬ੍ਰਹਮਪੁਰ ਤੋਂ ਆਪਾਂ ਚੱਲ ਪਏ ਆ ਜੀ ਹੁਣ ਆਪਣੇ ਵੀਰ ਜੱਸ ਵੱਲ। ਉਹਦੇ ਪਿੰਡ ਉਹਦੀ ਦੁਕਾਨ ਤੋਂ ਹੋ ਗਏ ਆਉਂਦੇ ਆ, ਮਿਲਦੇ ਆ, ਗੱਲਬਾਤ ਵੀਰ ਨੂੰ ਮਿਲ ਕੇ ਉਹਨੇ ਚਾਹ ਕੌਫੀ ਪੀ ਕੇ ਆਉਂਦੇ ਆ। ਰੋਡ ਵਧੀਆ ਬਣ ਗਿਆ, ਪਹਿਲਾਂ ਬਹੁਤ ਜ਼ਿਆਦਾ ਇੱਥੇ ਖਰਾਬ ਹੀ ਰੋਡ ਏ, ਰੋਡ ਵਧੀਆ ਬਣ ਗਿਆ ਹੁਣ, ਇੱਕ ਨੰਬਰ ਰੋਡ ਹੋ ਗਿਆ।
ਐ ਹਰੇ ਭਰੇ ਰੁੱਖ ਮੀਂਹ ਦੇ ਕਰਕੇ ਬਹੁਤ ਹੋਏ ਆ, ਵਧੀਆ ਬਣ ਗਏ ਰੁੱਖ ਹੁਣ। ਪਰ ਨਹਿਰ ਪੂਰੀ ਸੁੱਕੀ ਪਈ ਜੀ, ਦੇਖੋ ਬਹੁਤ ਵਧੀਆ ਰੋਡ ਬਣ ਗਿਆ ਵਧੀਆ। ਮੇਲੇ ਅੱਜ ਆਪਾਂ ਸ਼ਾਮਾਂ ਨੂੰ ਜਾਵਾਂਗੇ, ਪੰਜ ਤਰੀਕ ਅੱਜ ਤੋਂ ਮੇਲਾ ਸਟਾਰਟ ਸ੍ਰੀ ਗੋਇੰਦਵਾਲ ਸਾਹਿਬ ਦਾ। ਉਹ ਕੁੱਤੇ ਅੱਗੇ ਨਾ ਆਣਾ। ਉਹ ਮੇਲਾ ਅੱਜ ਸਟਾਰਟ ਹੈ ਜੀ ਪੰਜ ਤਰੀਕ ਤੋਂ। ਅੱਜ ਆਪਾਂ ਸ਼ਾਮਾਂ ਨੂੰ ਜਾਵਾਂਗੇ, ਤੁਹਾਨੂੰ ਦਿਖਾਉਂਦੇ ਆ ਮੇਲੇ ਦਾ ਵੀ ਮਾਹੌਲ ਚਾਲ ਅੱਜ ਦਾ। ਸ਼ਾਮਾਂ ਨੂੰ ਤੁਹਾਨੂੰ ਆਪਣੇ ਚੈਨਲ ਤੇ ਵਲੌਗ ਮਿਲ ਜੇਗਾ ਜੀ।